STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ ਜੀ, STAR AG news channel ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਨਿਊਜ਼ ਚੈਨਲ ਤੋਂ ਅਮਰਜੀਤ ਸਿੰਘ ਦੀ ਖਬਰ। ਅੱਜ ਅਸੀਂ ਪਹੁੰਚੇ ਆਜ਼ਾਦ ਨਗਰ, ਕੋਟ ਖਾਲਸਾ, ਦਸ਼ਮੇਸ਼ ਕਾਨਵੈਂਟ ਸਕੂਲ। ਸਕੂਲ ਦਾ ਨਤੀਜਾ 100% ਰਿਹਾ ਅਤੇ ਸਕੂਲ ਬਾਰੇ ਹੋਰ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਸਕੂਲ ਦੇ ਪ੍ਰਿੰਸੀਪਲ ਮੈਡਮ ਬਲਵਿੰਦਰ ਕੌਰ ਦੇ ਕੋਲੋਂ।
ਸਾਲ ਸਕੂਲਾਂ ਦੇ ਵਿਦਿਆਰਥੀਆਂ
Denominator ਵੀ।
ਬਿਨ ਦਿਨ ਸੰਤ ਸਮਾਗਮ ਸਮ ਨਾ ਲਾਭ ਕੁਛ ਆਨ, ਬਿਨੁ ਹਰਿ ਕਿਰਪਾ ਨਾ ਹੋਵਈ ਸੋ ਗਾਵੇ ਵੇਦ ਪੁਰਾਨ।
Thank you.
इसकी बताओगे मुझे थोड़ी सी स्टोरी? ऐसे ही बता दो।
ਸਤਿ ਸ਼੍ਰੀ ਅਕਾਲ ਜੀ, STAR AG news channel ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਨਿਊਜ਼ ਚੈਨਲ ਤੋਂ ਅਮਰਜੀਤ ਸਿੰਘ ਸਾਡੇ ਨਾਲ ਬੈਠੇ ਸਨ ਦਸ਼ਮੇਸ਼ ਕਾਨਵੈਂਟ ਸਕੂਲ ਦੇ ਪ੍ਰਿੰਸੀਪਲ ਮੈਡਮ ਬਲਵਿੰਦਰ ਕੌਰ। ਗੱਲ ਕਰਦੇ ਹਾਂ ਨਤੀਜੇ ਅਤੇ ਸਕੂਲ ਬਾਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਵਿੰਦਰ ਕੌਰ, ਦਸ਼ਮੇਸ਼ ਕਾਨਵੈਂਟ ਸਕੂਲ ਹਾਈ ਸਕੂਲ ਹੈ ਸਾਡਾ ਜੀ। ਇਸ ਸਾਲ ਸਾਡੇ ਪੰਜਵੀਂ ਦਾ, ਅੱਠਵੀਂ ਦਾ, 10ਵੀਂ ਕਲਾਸ ਦੇ ਰਿਜ਼ਲਟ ਜਿਹੜੇ ਆ ਬਹੁਤ ਵਧੀਆ ਰਹੇ। ਅੱਜ ਅਸੀਂ ਆਪਣੇ ਸਟਾਫ ਦੇ ਨਾਲ ਬੈਠ ਕੇ ਇਸ ਵਿਸ਼ੇ 'ਤੇ ਗੱਲਬਾਤ ਕਰ ਰਹੇ ਹਾਂ ਵੀ ਬੱਚਿਆਂ ਦੀਆਂ ਅਗਾਂਹ ਗਤੀਵਿਧੀਆਂ ਵਾਸਤੇ ਸਾਨੂੰ ਹੋਰ ਕਿਹੜੇ ਕਿਹੜੇ ਉਪਰਾਲੇ ਕਰਨੇ ਚਾਹੀਦੇ।
ਜੀ, ਤੇ ਮੈਮ ਸਕੂਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਕੂਲ ਬਾਰੇ ਮੈਂ ਕਹਿਣਾ ਚਾਹੁੰਦੀ ਹਾਂ ਵੀ ਸਕੂਲ ਅਸੀਂ ਲਗਭਗ 85 ਵਿੱਚ ਸ਼ੁਰੂ ਕੀਤਾ ਸੀ ਅਤੇ ਉਸ ਤੋਂ ਲੈ ਕੇ ਅੱਜ ਤੱਕ ਸਾਡਾ ਰਿਜ਼ਲਟ ਜਿਹੜਾ ਬਹੁਤ ਵਧੀਆ ਆਉਂਦਾ ਰਿਹਾ। ਜਿਹੜਾ ਸਾਡਾ ਸਟਾਫ ਆ, ਇਹ ਮੇਰੇ ਨਾਲ ਪੂਰਾ ਸਹਿਯੋਗ ਦਿੰਦਾ ਹੈ, ਬਹੁਤ ਮਤਲਬ ਸਹੀ ਤਰੀਕੇ ਨਾਲ ਮਿਹਨਤ ਕਰਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਮੈਂ ਸਕੂਲ ਦੇ ਪੱਖ 'ਚ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡਾ ਸਕੂਲ ਦਿਨ ਦੁਗਣੀ ਰਾਤ ਚੌਗੁਣੀ ਉੱਨਤੀ ਕਰੇ। ਵੇਖੋ ਜੀ, ਸਾਡੇ ਸਕੂਲ ਦਾ ਰਿਜ਼ਲਟ ਜਿਹੜਾ ਇਸ ਵਾਰੀ ਬਹੁਤ ਵਧੀਆ ਆਇਆ ਆ। ਮੈਨੂੰ ਬਹੁਤ ਖੁਸ਼ੀ ਆ ਕਿ ਸਾਡੇ ਸਟਾਫ ਦੇ ਸਹਿਯੋਗ ਨਾਲ ਔਰ ਸਾਡੇ ਪ੍ਰਿੰਸੀਪਲ ਮੈਡਮ ਦੇ ਸਹਿਯੋਗ ਦੇ ਨਾਲ ਸਾਡੇ ਸਕੂਲ ਦਾ ਜਿਹੜਾ ਰਿਜ਼ਲਟ ਆ, ਮੈਂ ਕਹਿੰਦੀ ਕਿ ਬਹੁਤ ਵਧੀਆ ਆਇਆ। ਅਸੀਂ ਬੱਚਿਆਂ ਨੂੰ ਸਨਮਾਨਿਤ ਕਰਾਂਗੇ ਬੁਲਾ ਕੇ ਸਪੈਸ਼ਲ। ਉਹਨਾਂ ਵਾਸਤੇ ਅਸੀਂ ਮੀਟਿੰਗ ਵੀ ਰੱਖੀ ਹੋਈ ਆ। ਅਸੀਂ ਮੀਟਿੰਗ ਕਰਦੇ ਪਏ ਹਾਂ ਕਿ ਸਾਡੇ ਬੱਚੇ ਜਿਹੜੇ ਆ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਸਨਮਾਨਿਤ ਕਰਨਾ ਆ। ਪੂਰਾ ਇੰਜੋਏ ਕਰਾਂਗੇ ਜੀ, ਪੂਰੀ ਖੁਸ਼ੀ ਆ ਸਾਨੂੰ। Thank you ਜੀ।
ਸਾਡੇ ਸਕੂਲ ਦਾ ਰਿਜ਼ਲਟ ਬਹੁਤ ਵਧੀਆ। ਸਾਡੇ ਪ੍ਰਿੰਸੀਪਲ ਮੈਮ ਸਰ ਦੇ ਸਹਿਯੋਗ ਦੇ ਨਾਲ, ਸਟਾਫ ਮੈਂਬਰ ਦੇ ਸਹਿਯੋਗ ਦੇ ਨਾਲ ਬੱਚਿਆਂ ਨੇ ਬਹੁਤ ਵਧੀਆ ਮਾਰਕਸ ਦਿੱਤੇ ਹੈ। ਅਸੀਂ ਅੱਗੋਂ ਵੀ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਅਗਲੀ ਕਲਾਸਾਂ ਹੈਗੀਆਂ, ਉਹ ਬੱਚੇ ਇਸ ਤੋਂ ਵੀ ਅੱਗੇ ਜਾ ਕੇ ਅੱਗੇ ਹੋਰ ਪਰਸੈਂਟੇਜ ਲੈ ਕੇ ਜਾਣ, ਉਹਨਾਂ ਨੂੰ ਹੋਰ ਮਿਹਨਤ ਕਰਾਈ ਜਾਵੇ ਅਤੇ ਹੋਰ ਅੱਗੇ ਸਾਡਾ ਸਕੂਲ ਅੱਗੇ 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 ਸਟੈਪ ਬਾਏ ਸਟੈਪ ਹੋਰ ਅੱਗੇ ਵਧੇ ਅਤੇ ਸਾਡੇ ਸਕੂਲ ਦਾ ਨਾਮ ਹੋਵੇ।